ਮਾਂ ਪਿਓ ਬਣ ਕੇ ਸੇਵਾ ਤੇਰੇ ਨਾਲ ਨਿਭਾਏਗਾ। ਗੁਰੂ ਹੀ ਮਾਂ ਤੇ ਪਿਓ ਹੈ। ਉਹਨੇ ਵਿਸ਼ਵਾਸ ਰੱਖਿਆ, ਅੰਮ੍ਰਿਤ ਛਕ ਲਿਆ। ਜਦੋਂ ਖੰਡੇ ਬਾਟੇ ਦੀ ਪੌਲ ਛਕ ਕੇ ਘਰ ਆਈ ਨਾ, ਮਾਂ ਨੂੰ ਗੁੱਸਾ ਆ ਗਿਆ। ਉਹਨੇ ਕਕਾਰ ਵੇਖ ਕੇ ਕਿਹਾ, "ਕੀ ਕੀਤਾ ਤੂੰ? ਅੰਮ੍ਰਿਤ ਛਕ ਲਿਆ?" ਉਹਨੇ ਹੱਸ ਕੇ ਕਿਹਾ, "ਮਾਏ, ਤੇਰੇ ਸਵਾਲ ਦਾ ਜਵਾਬ ਅੱਜ ਮਿਲ ਗਿਆ ਮੈਨੂੰ।" ਜਦੋਂ ਖੰਡੇ ਬਾਟੇ ਦੀ ਪੌਲ, ਅੰਮ੍ਰਿਤ ਦੀ ਦਾਤ ਮਿਲੀ, ਪੰਜ ਪਿਆਰਿਆਂ ਨੇ ਅੰਮ੍ਰਿਤ ਛਕਾਉਣ ਲੱਗਿਆਂ ਕਿਹਾ, ਅੱਜ ਤੋਂ ਬਾਅਦ ਤੁਹਾਡੇ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਅੱਜ ਤੋਂ ਬਾਅਦ ਤੁਹਾਡੀ ਮਾਤਾ ਮਾਤਾ ਸਾਹਿਬ ਕੌਰ, ਅੱਜ ਤੋਂ ਬਾਅਦ ਤੁਹਾਡੀ ਜਨਮ ਭੂਮੀ ਸ਼੍ਰੀ ਅਨੰਦਪੁਰ ਸਾਹਿਬ, ਅੱਜ ਤੋਂ ਬਾਅਦ ਤੁਹਾਡੀ ਜਾਤ ਕੁਲ ਗੋਤ ਵਰਨ ਖਤਮ, ਤੁਸੀਂ ਖਾਲਸੇ ਹੋਏ। ਤੇ ਕਹਿੰਦੀ, ਮਾਂ, ਮੈਨੂੰ ਵਿਸ਼ਵਾਸ ਆ ਗਿਆ। ਧੀਆਂ ਦੇ ਰਿਸ਼ਤਿਆਂ ਕਰਨ ਦਾ, ਵਰ ਲੱਭਣ ਦਾ ਫਿਕਰ ਮਾਂ ਪਿਓ ਨੂੰ ਹੁੰਦਾ ਹੈ। ਮੇਰੀ ਧੀ ਨੂੰ ਚੰਗਾ ਵਰ ਘਰ ਲੱਭ ਜਾਏ, ਇਹ ਫਿਕਰ ਪਿਓ ਨੂੰ ਹੁੰਦਾ ਹੈ। ਤੇ ਮਾਏ, ਅੱਜ ਮੇਰਾ ਪਿਓ ਗੁਰੂ ਗੋਬਿੰਦ ਸਿੰਘ ਬਣ ਗਿਆ, ਮੇਰੇ ਲਈ ਵਰ ਆਪੇ ਹੀ ਲੱਭ ਲਏਗਾ।